ਇੱਧਰ ਖੜੇ ਨੇ ਟਰਾਂਸਫਾਰਮਰ ਵਾਲੇ ਪਾਸੇ, ਤਾਂ ਪੰਡਾਲ ਦੇ ਸਾਹਮਣੇ ਆ ਜਾਣ। ਸੋ ਪਲੀਜ਼, ਜਿੱਥੇ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦਾ ਸਵਾਗਤ ਕਰ ਰਹੇ ਹਾਂ, ਉੱਥੇ ਹੀ ਸਾਡੇ ਬਲਾਕ ਪ੍ਰਧਾਨ ਸੁਰਿੰਦਰਪਾਲ ਬਾਲਾ ਜੀ। ਅਤੇ ਮੈਂ ਸਰੋਤਿਆਂ ਨੂੰ ਵੀ ਬੇਨਤੀ ਕਰੂੰ, ਜਦੋਂ ਵੀ ਜੋਸ਼ ਭਰਨਾ ਹੋਵੇ ਆਪਾਂ ਨਾਅਰਿਆਂ ਦੇ ਨਾਲ ਭਰਦੇ ਹੁੰਦੇ ਹਾਂ, ਸੋ ਮੈਂ ਨਾਅਰੇ ਲਾਉਂਗਾ, ਤੁਸੀਂ ਨਾਅਰੇ ਦਾ ਜਵਾਬ ਉੱਚੀ ਦੇਣਾਗਾ। ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ, ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜਿੰਦਾਬਾਦ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਆਪਣੇ ਆਪਣੇ ਸਥਾਨ ਦੇ ਉੱਤੇ ਬੈਠਣ ਦੀ ਕਿਰਪਾਲਤਾ ਕਰੋ।
ਜਦੋਂ ਪੰਜਾਬ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਕਾਂਗਰਸ ਦੀਆਂ ਸਰਕਾਰਾਂ ਬਣੀਆਂ ਤਾਂ ਇੱਥੋਂ ਦੇ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਮੈਂ ਬਾਨਵੇਂ 'ਚ ਦੇਖਿਆ ਸੀ, ਦੋ ਹਜ਼ਾਰ ਦੋ 'ਚ ਦੇਖਿਆ ਸੀ, ਅੱਜ ਉਸ ਤੋਂ ਵੀ ਜ਼ਿਆਦਾ ਇਹ ਇਕੱਠ ਨਜ਼ਰ ਆ ਰਿਹਾ, ਕਿਉਂਕਿ ਲੋਕ ਮੌਜੂਦਾ ਸਰਕਾਰਾਂ ਤੋਂ ਤੰਗ ਆ ਚੁੱਕੇ ਹਨ। ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਦੇਖਣ ਦੇ ਲਈ ਬਹੁਤ ਜ਼ਿਆਦਾ ਚਾਹਨਾ ਹੈ। ਮੈਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਦੇ ਨਾਲ ਮਾਣਯੋਗ ਸ਼ਖਸੀਅਤਾਂ ਇੱਥੇ ਆਈਆਂ ਹਨ, ਜਿੱਥੇ ਮੈਂ ਉਹਨਾਂ ਦਾ ਸਵਾਗਤ ਕਰਦਾ ਹਾਂ ਤੇ ਸੰਗਤ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਇੱਥੇ ਬੈਠੇ ਹਨ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਅਗਲੀ ਕਾਰਵਾਈ ਸਾਡੇ ਅਜੇ ਕੁਮਾਰ ਜੀ ਨੂੰ ਕਹੂੰਗਾ ਵੀ ਸਟੇਜ ਦਾ ਕੰਮ ਉਹ ਚਲਾਉਣ। ਸ੍ਰੀ ਅਜੇ ਕੁਮਾਰ ਜੀ।
ਸਤਿਕਾਰਯੋਗ ਕਾਂਗਰਸ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਕਿ ਦਿਨ ਪੁਰ ਰਾਤ ਇੱਕ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਬੁਲੰਦ ਕੀਤਾ ਹੈ। ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਸਾਡਾ ਵੀਰ ਸਟੇਜ ਤੇ ਬਿਰਾਜਮਾਨ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਜੋ ਕਿ ਯੂਥ ਕਾਂਗਰਸ ਪੰਜਾਬ ਦੇ ਜਨਰਲ ਸੈਕਟਰੀ ਅਤੇ ਰਾਜੀਵ ਗਾਂਧੀ ਪੰਚਾਇਤੀ ਰਾਜ ਏਜੰਸੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਭੁਪਿੰਦਰ ਸਿੰਘ ਜੀ ਜਲੂਰ ਸਾਹਿਬ, ਸੀਨੀਅਰ ਕਾਂਗਰਸੀ ਆਗੂ, ਸਾਡੇ ਬਹੁਤ ਹੀ ਸਤਿਕਾਰਯੋਗ, ਅਸੀਂ ਉਹਨਾਂ ਨੂੰ ਬਿੱਲੂ ਬਾਈ ਜੀ ਕਹਿ ਦਿੰਦੇ ਆ, ਬਿੱਲੂ ਬਾਈ ਜੀ ਅਤੇ ਬਲਾਕ ਦੇ ਪ੍ਰਧਾਨ ਸੁਰਿੰਦਰਪਾਲ ਬਾਲਾ ਜੀ ਅਤੇ ਹੋਰ ਮੈਂ ਜੇ ਕੱਲੇ ਕੱਲੇ ਦਾ ਨਾਮ ਲੈਣ ਲੱਗ ਗਿਆ, ਸਾਡੇ ਗੋਗੀ ਜੀ ਬੈਠੇ ਨੇ, ਨਰਿੰਦਰ ਮੋਹਨ ਕਾਲਾ ਜੀ ਬੈਠੇ ਨੇ, ਸੁਰਿੰਦਰ ਠੁਣੀਆ ਜੀ। ਆਪਣੇ ਆਪਣੇ ਸਥਾਨ ਦੇ ਉੱਤੇ ਬੈਠਣ ਦੀ ਕਿਰਪਾਲਤਾ ਕਰੋ। ਹਾਂ, ਸੋਨਿਹਾ, ਇੱਕ ਬਹੁਤ ਵੱਡਾ ਆਸ਼ੀਰਵਾਦ ਸਾਡੇ ਭਰਾ ਨੂੰ। ਦੇਖੋ, ਆਪਣਾ ਹੀ ਬੱਚਾ ਹੈ। ਮੈਂ ਤਾਂ ਇਹ ਕਹਾਂਗਾ ਵੀ ਸੋਨੂੰ ਇਸ ਏਰੀਏ ਦੇ ਵਿੱਚ ਕੋਈ ਕੰਮ ਪੈਂਦਾ ਤਾਂ ਤੁਸੀਂ ਹੁਣ ਸਿਰਫ ਇਸ ਨੂੰ ਕਹਿਣਾ ਹੈ, ਇਹਦੀ ਬਾਂਹ ਫੜਨੀ ਹੈ। ਇਹ ਅੱਗੇ ਢਿੱਲੋਂ ਸਾਹਿਬ ਨੂੰ, ਸਾਡੇ ਬਲਾਕ ਪ੍ਰਧਾਨ ਸਾਹਿਬ ਖੜੇ ਨੇ, ਬਾਲਾ ਸਾਹਿਬ ਪ੍ਰਧਾਨ ਜੀ ਬੈਠੇ ਨੇ, ਭਰਪੂਰ ਸਿੰਘ ਜੀ ਉਰੇ, ਪੁਰੀ ਸਾਹਿਬ ਉਰੇ, ਸਾਰੇ ਬੈਠੇ ਨੇ। ਇਹ ਆਪੀ ਤੁਹਾਡਾ ਕੰਮ ਇਹਨਾਂ ਨੂੰ ਦੱਸ ਕੇ ਅੱਗੇ ਕਰਾਊਗਾ। ਸੋ ਮੈਨੂੰ ਬੜਾ ਮਾਣ, ਤੁਸੀਂ ਐਡਾ ਵੱਡਾ ਆਸ਼ੀਰਵਾਦ ਸਾਡੇ ਭਰਾ ਨੂੰ ਦਿੱਤਾ ਹੈ। ਹੁਣ ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਬੇਨਤੀ ਕਰਾਂ ਸਾਡੇ ਬਲਾਕ ਦੇ ਪ੍ਰਧਾਨ ਸੁਰਿੰਦਰਪਾਲ ਬਾਲਾ ਜੀ, ਉਹ ਵੀ ਆਪਣੇ ਵਿਚਾਰ ਨੇ ਜਿਹੜੇ ਸੰਗਤਾਂ ਦੇ ਵਿੱਚ ਰੱਖਣਗੇ। ਸੁਰਿੰਦਰਪਾਲ ਬਾਲਾ ਜੀ, ਕੱਲੇ ਕੱਲੇ ਦਾ ਨਾਮ ਬੋਲਣ ਨਾਲੋਂ ਐ ਵੀ ਸਾਰੇ ਆ ਜਾਓ। ਰਣੀਆ ਜੀ ਆ ਜਾਓ ਤੁਸੀਂ ਵੀ, ਭੋਲਾ ਜੀ ਆ ਜਾਓ ਸਾਰੇ, ਆਪਣੇ ਨਵੀਂ ਬਾਸੀ ਤੋਂ ਭੱਟੀ ਸਾਹਿਬ ਆ ਜਾਓ, ਨੰਬਰਦਾਰ ਜੀ ਸਾਰੇ, ਜਗਦੇਵ ਸਿੰਘ ਜੀ ਸਾਡੇ ਫੌਜੀ ਸਾਹਿਬ, ਤੁਸੀਂ ਵੀ ਆਓ ਨਾਲ ਜੀ। ਬਚਨ ਤੁਸੀਂ ਆ ਜਾਓ, ਬਚਨ ਜੀ ਨੂੰ ਬੁਲਾਓ ਜੀ, ਪ੍ਰਧਾਨ ਜੀ ਨੂੰ ਸਾਡੇ ਆ ਜਾਓ, ਨੰਬਰਦਾਰ ਜੀ ਸਾਰੇ ਨਾਲ ਆ ਜਾਓ।
ਪੰਡਾਲ ਦੇ ਵਿੱਚ ਸੁਸ਼ੋਭਿਤ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਛੋਟੇ ਉਮਰ ਦੇ ਵਿੱਚ ਵੀਰੋ, ਬਜ਼ੁਰਗੋ, ਨੌਜਵਾਨ ਪੁੱਤਰੋ, ਸਤਿਕਾਰਯੋਗ ਮੇਰੀਆਂ ਭੈਣਾਂ, ਮਾਤਾਵਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਅੱਜ ਇਹ ਕੁਲਦੀਪ ਨੂੰ, ਜੋ ਤੁਹਾਡਾ ਬੱਚਾ ਹੈ, ਕਾਂਗਰਸ ਪਾਰਟੀ ਨੇ ਇੱਥੇ ਬਲਾਕ ਦਾ ਪ੍ਰਧਾਨ ਲਾਇਆ, ਨੌਜਵਾਨ ਮੁੰਡਿਆਂ ਦੀ ਜਿਹੜੀ ਕਾਂਗਰਸ ਆ ਉਹਦਾ ਪ੍ਰਧਾਨ ਲਾਇਆ। ਅੱਜ ਉਹਨੂੰ ਇਹ ਅਹੁਦਾ ਮਿਲਿਆ, ਉਹਦੇ ਦੌਰਾਨ ਆਪਾਂ ਸਾਰੇ ਇਕੱਠੇ ਹੋਏ ਆ। ਤੁਹਾਨੂੰ ਸਾਰਿਆਂ ਨੂੰ ਉਹਨੇ ਬੁਲਾਇਆ, ਤੁਸੀਂ ਆਏ ਹੋ। ਇਹਨਾਂ ਗੱਲਾਂ ਦੇ ਨਾਲ ਬੰਦਿਆਂ ਦੀ ਤਾਕਤ ਵੱਧਦੀ ਆ, ਉਹਨਾਂ ਦੀ ਤਾਕਤ ਵੇਖੀ ਜਾਂਦੀ ਆ ਕਿ ਕਿੰਨੇ ਕੁ ਲੋਕ ਉਹਨੂੰ ਪਿਆਰ ਕਰਦੇ ਨੇ, ਕਿੰਨੇ ਕੁ ਲੋਕ ਉਹਦੀ ਗੱਲ ਮੰਨਦੇ ਨੇ। ਸੋ ਤੁਸੀਂ ਕੁਲਦੀਪ ਦੇ ਕਹੇ ਤੋਂ ਉਹਨੂੰ ਆਪਣਾ ਪੁੱਤ ਧੀ ਸਮਝਦੇ ਹੋਏ ਤੁਸੀਂ ਸਾਰੇ ਉਹਦੀ ਹਮਾਇਤ ਦੇ ਵਿੱਚ ਆਏ ਹੋ। ਉਹਨੂੰ ਇਹ ਜ਼ਿੰਮੇਵਾਰੀ ਸੰਭਾਉਣ ਦੇ ਲਈ ਆਪਾਂ ਇਕੱਠੇ ਹੋਏ ਆ ਇਸ ਸੱਥ ਦੇ ਵਿੱਚ। ਪਾਰਟੀ ਦੇ ਪ੍ਰਧਾਨ ਜ਼ਿਲ੍ਹੇ ਦੇ ਕੁਲਦੀਪ ਸਿੰਘ ਕਾਲਾ ਢਿੱਲੋਂ, ਜਿਨ੍ਹਾਂ ਦਾ ਤੁਸੀਂ ਸਾਰੇ ਬਾਰ-ਬਾਰ ਰੋਜ਼ ਉਹਨਾਂ ਦਾ ਨਾਂ ਸੁਣਦੇ ਹੋ, ਹਰ ਥਾਂ ਆ ਉਹਨਾਂ ਦੀ ਤਸਵੀਰ ਵਾਲੇ ਮੇਰਾ ਬਰਨਾਲਾ ਮੇਰਾ ਪਰਿਵਾਰ ਇਸ਼ਤਿਹਾਰ ਪੜ੍ਹਦੇ ਆ। ਉਹ ਨੌਜਵਾਨ ਕਾਂਗਰਸ ਦਾ ਜ਼ਿਲ੍ਹੇ ਦਾ ਪ੍ਰਧਾਨ ਹੈ। ਜਿਵੇਂ ਇਹਨੂੰ ਮੁੰਡੇ ਨੂੰ ਆਪਾਂ ਬਲਾਕ ਦਾ ਇੱਥੇ ਧਨੌਲੇ ਦਾ ਪ੍ਰਧਾਨ ਲਾਇਆ, ਇਵੇਂ ਜਿਵੇਂ ਉਹ ਜ਼ਿਲ੍ਹੇ ਦਾ ਪ੍ਰਧਾਨ ਹੈ। ਬਾਲਾ ਐਮਸੀ ਸਾਹਿਬ ਪ੍ਰਧਾਨ ਹੈ, ਉਹ ਵੀ ਇੱਥੇ ਵੱਡੀ ਕਾਂਗਰਸ ਦਾ ਪ੍ਰਧਾਨ ਹੈ। ਐਮਸੀ ਸਾਹਿਬ ਅਜੇ ਹੋਰੀ, ਉਹ ਸਾਰੇ ਅੱਡ ਅੱਡ ਅਹੁਦਿਆਂ ਤੇ ਕੰਮ ਕਰਦੇ ਨੇ। ਬਹੁਤ ਗੱਲਾਂ ਹੋ ਗਈਆਂ, ਥੋੜੇ ਜਿਹੇ ਦਿਨਾਂ ਨੂੰ ਦੁਬਾਰੇ ਵੋਟਾਂ ਆਉਣੀਆਂ ਨੇ, ਕਿਉਂਕਿ ਜਿਹੜਾ ਮੀਤ ਹੇਰ ਸੀ ਉਹ ਉੱਤੇ ਦਿੱਲੀ ਵਾਲੀਆਂ ਵੋਟਾਂ 'ਚ ਜਿੱਤ ਕੇ ਪਾਰਲੀਮੈਂਟ 'ਚ ਮੈਂਬਰ ਬਣ ਕੇ ਬਾਅਦ ਚਲਿਆ ਗਿਆ।
ਵਿੱਚ ਸ਼ਮੂਲੀਅਤ ਕਰ ਰਿਹਾ ਹੈ, ਉਸ ਦੇ ਲਈ ਅੱਜ ਇੱਕ ਇਹ ਬਹੁਤ ਵੱਡਾ ਇਕੱਠ ਹੈ ਜਿਹੜਾ ਆਪਾਂ ਧਨੌਲੇ ਨਿਵਾਸੀਆਂ ਲਈ ਰੱਖਿਆ ਹੈ। ਯੂਥ ਕਾਂਗਰਸ ਦਾ ਜਿਹੜਾ ਧਨੌਲੇ ਸ਼ਹਿਰ ਦਾ ਬਲਾਕ ਪ੍ਰਧਾਨ, ਉਹਨੂੰ ਅੱਜ ਸਾਡੇ ਪ੍ਰਧਾਨ ਜੀ ਲਾਉਣ ਜਾ ਰਹੇ ਨੇ, ਪਰਿਵਾਰ ਦੇ ਵਿੱਚ ਵਾਧਾ ਕਰਨ ਜਾ ਰਹੇ ਨੇ। ਸਾਡੇ ਵਿਚਕਾਰ ਜਗਦੇਵ ਸਿੰਘ ਜੀ ਸੋਢੀ ਸਾਹਿਬ, ਹੋਰ ਮੇਰੇ ਸਾਥੀ ਆਏ ਨੇ, ਮਾਸਟਰ ਜੀ ਖੜੇ ਨੇ ਸਾਡੇ। ਮੈਂ ਬਹੁਤ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਦੋ ਕਦਮ ਚੱਲ ਕੇ ਇੱਥੇ ਪਹੁੰਚੇ ਨੇ। ਹੁਣ ਮੈਂ ਬੇਨਤੀ ਕਰਾਂ, ਆਪਾਂ ਜ਼ਿਆਦਾ ਸਮਾਂ ਨਹੀਂ, ਜਿਵੇਂ ਪ੍ਰਧਾਨ ਜੀ ਦਾ ਹੁਕਮ ਹੋਊਗਾ, ਦੋ ਤਿੰਨ ਬੁਲਾਰੇ ਸਾਡੇ ਵਿਚਕਾਰ ਇੱਥੇ ਹੈਗੇ ਨੇ, ਉਹ ਬੋਲਣਗੇ, ਆਪਣੇ ਵਿਚਾਰ ਸਾਂਝੇ ਕਰਨਗੇ। ਕਾਂਗਰਸ ਪਾਰਟੀ ਨੂੰ ਆਪਾਂ ਕਿਸ ਤਰ੍ਹਾਂ ਮਜ਼ਬੂਤ ਕਰਨਾ ਹੈ, ਕਿਸ ਤਰ੍ਹਾਂ ਆਪਾਂ ਬੁਲੰਦੀਆਂ ਤੇ ਲੈ ਕੇ ਜਾਣਾ ਹੈ, ਕਿਉਂਕਿ ਢਿੱਲੋਂ ਸਾਹਿਬ ਅੱਜ ਬੱਚੇ ਬੱਚੇ ਦੀ ਜ਼ਬਾਨ ਤੇ ਹੈ ਵੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਬਣ ਜਾ ਚੁੱਕੀ ਹੈ, ਤੈਅ ਹੋ ਚੁੱਕੀ ਹੈ। ਸੋ ਉਸ ਤੋਂ ਪਹਿਲਾਂ ਜਿਮਨੀ ਚੋਣ ਬਰਨਾਲੇ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਨੂੰ ਪਤਾ ਹੈ ਵੀ ਸਾਡੇ ਵੀਰ ਸਰਦਾਰ ਕਾਲਾ ਢਿੱਲੋਂ ਜੀ ਨੂੰ, ਜੋ ਕਿ ਲੋਕਾਂ ਦਾ ਭਰਾ ਹੈ, ਲੋਕਾਂ ਦਾ ਬੱਚਾ ਹੈ, ਲੋਕਾਂ ਦਾ ਮਸੀਹਾ ਹੈ, ਉਹਨੂੰ ਰਾਜਾ ਵੜਿੰਗ ਜੀ ਨੇ ਇੱਕ ਤਰ੍ਹਾਂ ਦਾ ਆਸ਼ੀਰਵਾਦ ਦੇਤਾ, ਬਸ ਐਲਾਨ ਹੋਣਾ ਬਾਕੀ ਹੈ। ਸਾਡੇ ਨੰਬਰਦਾਰ ਜੀ, ਐਮਸੀ ਸਾਹਿਬ, ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਆ ਜਾਓ ਸਟੇਜ ਤੇ।
ਧਨੌਲੇ ਨਗਰ ਦੇ ਮੇਰੇ ਨੌਜਵਾਨ ਸਾਥੀ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਬੇਨਤੀ ਹੈ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬਹੁਤ ਗੱਲਾਂ ਪਾਰਟੀ ਬਾਰੇ ਸਾਨੂੰ ਸਾਡੇ ਅਜੇ ਕੁਮਾਰ ਜੀ ਨੇ ਦੱਸਤੀਆਂ, ਮੈਂ ਤੁਹਾਡੇ ਦੋ ਮਿੰਟ ਹੀ ਲਵਾਂਗਾ। ਅੱਜ ਅਸੀਂ ਆਪਣੇ ਵੀਰ ਨੂੰ, ਕੁਲਦੀਪ ਨੂੰ ਧਨੌਲੇ ਸ਼ਹਿਰ ਦਾ ਪ੍ਰਧਾਨ ਲਾਉਣ ਆਏ ਹਾਂ ਯੂਥ ਕਾਂਗਰਸ ਦਾ, ਤੇ ਸਾਨੂੰ ਬਹੁਤ ਆਸਾਂ ਨੇ ਇਹ ਤੋਂ ਤੇ ਤੁਹਾਡੇ ਤੋਂ ਵੀ ਬਹੁਤ ਆਸਾਂ ਹੈ ਕਿ ਤੁਸੀਂ ਇਸ ਮੇਰੇ ਭਰਾ ਦੀ ਡਟ ਕੇ ਮਦਦ ਕਰੋਗੇ ਆਉਣ ਵਾਲੇ ਸਮੇਂ 'ਚ। ਅੱਜ ਅਸੀਂ ਇੱਕ ਨਵਾਂ ਮੁੰਡਾ ਤੁਹਾਨੂੰ ਦਿੱਤਾ, ਤੁਸੀਂ ਜਿੰਨੀਆਂ ਜਿੰਨਾ ਇਹਦੇ ਨਾਲ ਖੜ ਜਾਓਗੇ, ਜਿੰਨੀ ਇਹਦੀ ਮਦਦ ਕਰ ਦੋਗੇ, ਅਸੀਂ ਉਹਨਾਂ ਨੂੰ ਤਾਂ ਚੱਕ ਕੇ ਲੈ ਜਾਵਾਂਗੇ। ਹੁਣ ਤੁਸੀਂ ਵੇਖਣਾ ਤੁਸੀਂ ਇਸ ਆਪਦੇ ਭਰਾ ਦੇ ਨਾਲ ਖੜਨਾ ਕਿਵੇਂ ਕਰਨਾ। ਰਹੀ ਗੱਲ ਕਾਂਗਰਸ ਪਾਰਟੀ ਦੀ, ਮੈਂ ਜਿੰਨੇ ਨੌਜਵਾਨ ਸਾਥੀ ਹੈ ਤੁਹਾਨੂੰ ਵੀ ਕਹੂੰਗਾ ਕਿ ਜਿੰਨੇ ਤੁਸੀਂ ਯੂਥ ਕਾਂਗਰਸ ਨਾਲ ਜੁੜੋਗੇ, ਪੂਰੇ ਹਿੰਦੁਸਤਾਨ 'ਚ ਸਭ ਤੋਂ ਵਧੀਆ ਨੌਜਵਾਨ ਸਾਥੀਆਂ ਲਈ ਇੱਕ ਪਲੇਟਫਾਰਮ ਹੈ ਕਿ ਤੁਸੀਂ ਆਪਦੇ ਆਪ ਨੂੰ ਉਭਾਰ ਕੇ ਲਿਆ ਸਕਦੇ ਹੋ। ਚਾਹੇ ਤੁਸੀਂ ਕਾਰੋਬਾਰ ਕਰਦੇ ਹੋ, ਚਾਹੇ ਤੁਸੀਂ ਨੌਕਰੀ ਕਰਦੇ ਹੋ, ਤੁਸੀਂ ਇਸ ਮਾਧਿਅਮ ਨਾਲ ਜੁੜ ਸਕਦੇ ਹੋ। ਤੁਹਾਡੇ ਕੰਮ ਕਰਾਉਣੇ, ਚਾਹੇ ਉਹ ਸਮਾਜਿਕ ਕੰਮ ਹੋਵੇ, ਚਾਹੇ ਲੋਕਾਂ ਦੀ ਲੜਾਈ ਕਰਨ ਦਾ ਗੱਲ ਹੋਵੇ, ਚਾਹੇ ਉਹ ਸੰਘਰਸ਼ ਕਰਨ ਦੀ ਗੱਲ ਹੋਵੇ, ਯੂਥ ਕਾਂਗਰਸ ਤੁਹਾਡੇ ਨਾਲ ਖੜੀ ਹੈ। ਤੇ ਤੁਸੀਂ ਵੀ ਮੈਂ ਚਾਹੁੰਦਾ ਵੱਧ ਤੋਂ ਵੱਧ ਯੂਥ ਕਾਂਗਰਸ ਨਾਲ ਜੁੜੋ ਤੇ ਕੁਲਦੀਪ ਦੀ ਜ਼ਿੰਮੇਵਾਰੀ ਲਾ ਕੇ ਚੱਲੇ ਹਾਂ ਕਿ ਯੂਥ ਕਾਂਗਰਸ ਨਾਲ ਵੱਧ ਤੋਂ ਵੱਧ ਨੌਜਵਾਨ ਸਾਥੀਆਂ ਨੂੰ ਜੋੜਨਾ ਹੈ ਤੇ ਧਨੌਲੇ ਸ਼ਹਿਰ ਦੇ ਵਿੱਚ ਆਪਦੀ ਟੀਮ ਨੂੰ ਤਕੜੇ ਕਰਨਾ ਹੈ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਮੇਰੇ ਪਿਤਾ ਜੀ ਨਵੰਬਰ 'ਚ ਆਪਣੀ ਜਿਮਣੀ ਚੋਣ ਹੋਣੀ ਹੈ ਐਮਐਲਏ ਦੀ, ਜਿਹੜੀ ਸੀਟ ਆਪਣੀ ਇੱਥੇ ਖਾਲੀ ਹੋਈ ਹੈ ਉਹ ਚੋਣ ਨੂੰ ਲੜਨ ਲੱਗੇ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਬਈ।
ਪਰਮ ਸਤਿਕਾਰਯੋਗ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਮੇਰੇ ਬੇਟਾ ਅਰਨ ਪ੍ਰਤਾਪ ਢਿੱਲੋਂ, ਸਾਡੇ ਯੂਥ ਦੇ ਪ੍ਰਧਾਨ ਜ਼ਿਲ੍ਹੇ ਦੇ ਸੁਖਜਿੰਦਰ ਸਿੰਘ ਜੀ, ਮੇਰਾ ਵੱਡਾ ਭਾਈ ਕਰਮਜੀਤ ਬਿੱਲੂ, ਕੈਪਟਨ ਭੁਪਿੰਦਰ ਸਿੰਘ ਜੀ, ਸਭ ਤੋਂ ਮੈਂ ਕਹੂੰਗਾ ਰੀੜ੍ਹ ਦੀ ਹੱਡੀ ਮੇਰੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਅਤੇ ਯੂਥ ਦੇ ਸਾਰੀ ਸਾਡੇ ਜਿਹੜੇ ਮੁੰਡੇ ਖੜੇ ਨੇ। ਮੈਂ ਸਭ ਤੋਂ ਪਹਿਲਾਂ ਤਾਂ ਕੁਲਦੀਪ ਸਿੰਘ ਨੂੰ ਇੱਕ ਵਧਾਈ ਦਿੰਦਾ, ਜਿਨ੍ਹਾਂ ਨੂੰ ਅੱਜ ਪਾਰਟੀ ਨੇ ਬੜਾ ਵੱਡਾ ਉਹਨਾਂ ਤੇ ਫਖਰ ਮਹਿਸੂਸ ਕਰਕੇ ਉਹਨਾਂ ਨੂੰ ਧਨੌਲੇ ਬਲਾਕ ਦਾ ਪ੍ਰਧਾਨ ਲਾਇਆ। ਮੈਨੂੰ ਬਹੁਤ ਖੁਸ਼ੀ ਹੋਈ ਹੈ ਅੱਜ।
ਦੂਜਾ, ਤੁਹਾਨੂੰ ਅਜੇ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ। ਮੈਂ ਤਾਂ ਭਰਾਵੋ ਦੋ ਕੁ ਗੱਲਾਂ ਕਰਨੀਆਂ ਤੁਹਾਡੇ ਨਾਲ, ਬਾਹਲਾ ਤੁਹਾਡਾ ਟਾਈਮ ਨਹੀਂ ਲੈਣਾ। ਮੈਂ ਇੱਕ ਗੱਲ ਕਹੂੰਗਾ, ਇੱਥੇ ਜਿਹੜੇ ਪੰਜ ਪੰਜ ਸਾਲ ਆ ਕੇ ਆਪਣੀ ਬਾਤ ਨਹੀਂ ਨਾ ਪੁੱਛਦੇ, ਬਾਤ ਨਹੀਂ ਪੁੱਛਦੇ, ਅੱਜ ਉਹ ਲੰਗਰ ਚੱਕੀ ਬੈਠੇ ਨੇ ਵੀ ਜਿਹੜੇ ਲੋਕ ਨੇ ਉਹ ਭੁੱਖੇ ਮਰਦੇ ਨੇ, ਸਾਡੇ ਆਟੇ ਤੇ ਜਾਂ ਸਾਡੀ ਉਸ ਤੇ ਖੜੇ ਨੇ। ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਤੁਹਾਨੂੰ ਸਭ ਨੂੰ ਪਤਾ ਜਦੋਂ ਪਿਛਲੀਆਂ ਚੋਣਾਂ ਹੋਈਆਂ ਸੀਗੀਆਂ ਉਦੋਂ ਇੱਕ ਵਾਰੀ ਰਾਸ਼ਨ ਵੰਡ ਕੇ ਮੁੜ ਕੇ ਮੈਨੂੰ ਐ ਲੱਗਦਾ ਤੁਸੀਂ ਕਦੇ ਮੂੰਹ ਨਹੀਂ ਦੇਖਿਆ ਹੋਣਾ, ਅੱਜ ਹੀ ਆ ਕੱਲ ਅੱਜ ਕੱਲ 'ਚ ਹੀ ਦੇਖਿਆ ਹੋਣਾ। ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਲਿਓ ਨਾ, ਲੈ ਲਿਓ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੈਸੇ ਤਾਂ ਜਿਹੜੇ ਹੈਗੇ ਨੇ ਉਹ ਆਪਣੇ ਹੀ ਨੇ। ਇੱਥੇ ਮਾਰਕੀਟ ਕਮੇਟੀ ਦੀਆਂ ਚੇਅਰਮੈਨੀਆਂ ਵੇਚੀਆਂ, ਮਿਊਨਿਸਪੈਲਿਟੀ ਦੀਆਂ ਪ੍ਰਧਾਨਗੀਆਂ ਵੇਚੀਆਂ, ਕਿਸੇ ਤੋਂ ਦੋ ਕਰੋੜ ਲੈ ਲਿਆ, ਕਿਸੇ ਤੋਂ ਕਰੋੜ ਲੈ ਲਿਆ, ਕਿਸੇ ਤੋਂ ਪੱਚੀ ਲੱਖ ਲੈ ਲਿਆ, ਕਿਸੇ ਤੋਂ ਤੀਹ ਲੱਖ ਲੈ ਲਿਆ। ਇਹ ਪੈਸਾ ਤੁਹਾਡਾ ਹੀ ਆ, ਕੋਈ ਛੱਡਿਓ ਨਾ ਮੇਰਾ ਵੀਰ, ਲੈ ਲਿਓ, ਕਹਿ ਯਾਰ ਦੇ ਕੇ ਜਾ ਜਿਹੜਾ ਕੁਛ ਦੇ ਕੇ ਜਾਣਾ, ਪਰ ਆਊਗਾ ਤੁਹਾਡੇ ਕੋਲੇ ਪੰਜ ਸਾਲ ਬਾਅਦ, ਇੱਕ ਵਾਰੀ ਹੋਰ ਵੰਡੂਗਾ, ਇੱਕ ਵਾਰੀ ਵੰਡ ਕੇ ਆਊਗਾ।
ਵੱਡੇ ਆਗੂਆਂ ਨੇ ਕਿਹਾ ਕਾਲੇ ਤੂੰ ਤਿਆਰੀ ਕਰ। ਸਮਾਪਤੀ ਕਰਦਾ ਕਿ ਕਾਂਗਰਸ ਪਾਰਟੀ ਦੇ ਵਿੱਚ ਪਿਛਲੇ ਸਮੇਂ 'ਚ ਇਹੋ ਜਿਹੇ ਲੋਕ ਆ ਕੇ ਕਬਜ਼ਾ ਕਰਕੇ ਬੈਠ ਗਏ। ਕੈਪਟਨ ਅਮਰਿੰਦਰ ਸਿੰਘ ਵਰਗੇ ਲੋਕ ਇਹਦੇ ਪ੍ਰਧਾਨ ਬਣ ਗਏ, ਉਹ ਮੁੱਖ ਮੰਤਰੀ ਬਣ ਗਏ, ਜਿਹੜੇ ਆਪਣੇ ਵਿੱਚੋਂ ਨਹੀਂ ਸੀ, ਉਹ ਜਾਣਦੇ ਨਹੀਂ ਸੀ ਆਪਾਂ ਪਿੰਡਾਂ ਵਾਲੇ ਕਿਵੇਂ ਜਿਉਂਦੇ ਆ, ਆਪਣੇ ਦੁੱਖ ਕੀ ਨੇ, ਆਪਣੀਆਂ ਤਕਲੀਫ।
ਇਸ ਪ੍ਰੋਗਰਾਮ ਵਿੱਚ ਸ਼ਾਮਲ ਸਾਰੇ ਬਜ਼ੁਰਗ, ਸਾਡੇ ਨੌਜਵਾਨ ਸਾਥੀ, ਮਾਵਾਂ, ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ, ਇੱਥੇ ਸਾਰੇ ਹੀ ਮੌਜੂਦ ਆਦਮੀ ਬੈਠਿਆ, ਮੈਂ ਜੇ ਨਾਂ ਲੈਣ ਲੱਗਾ ਤਾਂ ਬਹੁਤ ਜ਼ਿਆਦਾ ਸਮਾਂ ਲੱਗ ਜਾਊਗਾ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜੇ ਵਿਸਥਾਰ ਨਾਲ ਕਾਂਗਰਸ ਪਾਰਟੀ ਦੀ ਪੁਰਾਣੀ ਲੀਡਰਸ਼ਿਪ ਬਾਰੇ, ਆਮ ਆਦਮੀ ਪਾਰਟੀ ਬਾਰੇ ਔਰ ਬੀਜੇਪੀ ਬਾਰੇ ਵਿਸਥਾਰ ਨਾਲ ਦੱਸਿਆ। ਜਿਵੇਂ ਤੁਹਾਨੂੰ ਪਤਾ ਹੈ ਵੀ ਜਿਹੜੀ ਆ ਬਦਲਾਅ ਵਾਲੀ ਸਰਕਾਰ ਆਈ ਸੀ, ਆਈ ਹੈ, ਇਹਨਾਂ ਨੇ ਜਿਨ੍ਹਾਂ ਨੇ ਕਿਸਾਨਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਝੂਠੇ ਵਾਅਦੇ ਕੀਤੇ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਪਰ ਅੱਜ ਉਹਨਾਂ ਚੋਂ ਇੱਕ ਵੀ ਗੱਲ ਤੇ ਇਹ ਪੂਰੇ ਨਹੀਂ ਉਤਰੇ। ਚਾਹੇ ਉਹ ਮਹਿਲਾਵਾਂ ਲਈ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਹੋਵੇ। ਸਭ ਤੋਂ ਵੱਡੀ ਗੱਲ ਕੀਤੀ ਸੀ ਇਹਨਾਂ ਨੇ ਐਜੂਕੇਸ਼ਨ ਤੇ ਹੈਲਥ ਦੀ, ਵੀ ਅਸੀਂ ਜਿਹੜਾ ਇਲਾਜ ਆ ਉਹ ਮੁਫਤ ਹੋਇਆ ਕਰੂ, ਗਰੀਬਾਂ ਨੂੰ ਚੰਗੇ ਹਸਪਤਾਲ ਬਣਾ ਕੇ ਦੇਵਾਂਗੇ, ਗਰੀਬਾਂ ਦੇ ਬੱਚਿਆਂ ਲਈ ਚੰਗੇ ਸਕੂਲ ਬਣਾ ਕੇ ਦੇਵਾਂਗੇ। ਤੁਸੀਂ ਦੱਸੋ, ਧਨੌਲੇ ਦੇ ਵਿੱਚ ਕੋਈ ਐਸਾ ਕੋਈ ਨਵਾਂ ਹਸਪਤਾਲ ਜਾਂ ਪੁਰਾਣੇ ਹਸਪਤਾਲ ਦੇ ਵਿੱਚ ਕੋਈ ਐਸੀ ਡਿਵੈਲਪਮੈਂਟ ਹੋਈ ਆ ਜਿਹਦੇ ਨਾਲ ਤੁਹਾਨੂੰ ਕੋਈ ਰਾਹਤ ਮਿਲੀ ਹੋਵੇ?
ਢਾਈ ਪੌਣੇ ਤਿੰਨ ਸਾਲ ਹੋ ਗਏ, ਧਨੌਲੇ ਦੇ ਵਿੱਚ ਕੋਈ ਐਸਾ ਸਕੂਲ ਬਣਿਆ ਹੋਵੇ ਜਿੱਥੇ ਗਰੀਬਾਂ ਦੇ ਬੱਚਿਆਂ ਨੂੰ ਚੰਗੀ, ਜਿਵੇਂ ਪ੍ਰਾਈਵੇਟ ਸਕੂਲ ਨੇ ਉਹਨਾਂ ਦੇ ਬਰਾਬਰ ਦੀ ਐਜੂਕੇਸ਼ਨ ਮਿਲ ਰਹੀ ਹੋਵੇ? ਸਭ ਤੋਂ ਵੱਡਾ ਨਾਅਰਾ ਇਹਨਾਂ ਨੇ ਇਹ ਲਿਆ ਸੀ ਦਿੱਲੀ ਮਾਡਲ ਦਾ। ਹਜੇ ਵੀ ਗੱਲਾਂ ਕਰਦੇ ਨੇ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਦਿੱਲੀ ਮਾਡਲ ਦੀਆਂ। ਦਿੱਲੀ ਦੇ ਵਿੱਚ ਵੀ ਇਹਨਾਂ ਨੇ ਇਕੱਲੇ ਕੰਧਾਂ ਨੂੰ ਕਲਰ ਹੀ ਕੀਤੇ ਆ, ਚੰਗਾ ਫਰਨੀਚਰ ਲਾਇਆ, ਹੋਰ ਉੱਥੇ ਕੁਝ ਨਹੀਂ ਕੀਤਾ। ਦੋ ਚਾਰ ਸਕੂਲਾਂ ਨੂੰ ਉਹਨਾਂ ਨੇ ਚੰਗਾ ਕਲੀ ਕੁਲੀ ਕਰਾ ਕੇ ਉਹਦੀਆਂ ਵੀਡੀਓ ਬਣਾ ਬਣਾ ਕੇ ਉਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ। ਤੇ ਜਿਵੇਂ ਹੋਰ ਸਟੇਟ 'ਚ ਗੱਲ ਹੁੰਦੀ, ਉੱਥੇ ਕਹਿੰਦੇ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਤਾ ਜੀ, ਅਸੀਂ ਉੱਥੇ ਸਹੂਲਤਾਂ ਬਹੁਤ ਘਰ ਘਰ ਮੁਹੱਲਾ ਕਲੀਨਿਕ ਬਣਾਤੇ ਜੀ। ਕੀਤਾ ਕੀ ਆ? ਜਿਹੜੇ ਸਾਡੇ ਪਿੰਡਾਂ ਦੇ ਵਿੱਚ ਚੰਗੇ ਹਸਪਤਾਲ ਸੀ, ਮਿੰਨੀ ਹੈਲਥ ਸੈਂਟਰ ਸੀ, ਜਿੱਥੇ ਕੋਈ ਪੰਜ ਸੱਤ ਦਸ ਮਰੀਜ਼ ਦਾਖਲ ਵੀ ਹੋ ਸਕਦੇ ਸੀ, ਉਹਨਾਂ ਨੂੰ ਇਹਨਾਂ ਨੇ ਕਲੀਨਿਕ ਬਣਾਤਾ। ਕੱਲਾ ਰੰਗ ਕਰਨ ਦੇ ਚੰਗੀਆਂ ਕੁਰਸੀਆਂ ਨਾਲ ਥੋੜ੍ਹੀ ਇਲਾਜ ਹੁੰਦਾ ਹੈ। ਉੱਥੇ ਕੋਈ ਡਾਕਟਰ ਨਹੀਂ, ਕੋਈ ਸਟਾਫ ਨਹੀਂ ਹੈ, ਕੋਈ ਦਵਾਈ ਨਹੀਂ ਹੈ, ਬੁਰਾ ਹਾਲ ਹੈ ਉਹਨਾਂ ਦਾ। ਫਿਰ ਕਿਸਾਨਾਂ ਲਈ ਇਹਨਾਂ ਨੇ ਐਮ ਐਸ ਪੀ ਦੀ ਗੱਲ ਕੀਤੀ, ਅੱਜ ਉਹ ਤੋਂ ਵੀ ਭੱਜ ਗਏ। ਹਜ਼ਾਰ ਰੁਪਏ ਦੀ ਗੱਲ ਕੀਤੀ, ਉਹ ਤੋਂ ਵੀ ਭੱਜ ਗਏ। ਸਿਹਤ ਸਹੂਲਤਾਂ ਦੀ ਗੱਲ ਕੀਤੀ, ਉਹ ਤੋਂ ਵੀ ਭੱਜ ਗਏ। ਇਹਨਾਂ ਨੇ ਰੌਲਾ ਬੜਾ ਪਾਇਆ ਸੀ ਵੀ ਕਾਂਗਰਸ ਨੇ ਸੱਤਰ ਸਾਲਾਂ ਦੇ ਵਿੱਚ ਰਾਜ ਕੀਤਾ, ਕੁਛ ਕੀਤਾ ਨਹੀਂ। ਤੁਸੀਂ ਇੱਥੇ ਬਹੁਤ ਸਾਰੇ ਬਜ਼ੁਰਗ ਬੈਠੇ ਆ, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਇੱਥੇ ਕੀ ਸੀਗਾ? ਤਾਂ ਕਾਂਗਰਸ ਨੇ ਇੱਥੇ ਡੈਮ ਬਣਾਏ, ਯੂਨੀਵਰਸਿਟੀਆਂ ਬਣਾਈਆਂ, ਹਰ ਪਿੰਡ ਦੇ ਵਿੱਚ ਸਕੂਲ ਬਣਾਏ, ਘਰ ਘਰ।